ਹੈਲੋ ਦੋਸਤੋ, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਪਿੰਡ ਖੜ੍ਹੇ ਸੀਗੇ ਵੈਲਡਿੰਗ ਦੀ ਦੁਕਾਨ 'ਤੇ, ਵਰਕਸ਼ਾਪ 'ਤੇ, ਤੇ ਧਰਮਿੰਦਰ ਸਿੰਘ ਦੀ ਵਰਕਸ਼ਾਪ ਆ। ਆਹ ਉਹਨੇ ਸੁਹਾਗਾ ਬਣਾਇਆ ਮਿਸਤਰੀ ਆਪਣੇ ਨੇ ਤੇ ਬਹੁਤ ਸੋਹਣਾ ਬਣਾਇਆ, ਪੂਰਾ ਮੁਸਤਕਿਲ ਸੁਹਾਗਾ ਬਣਾਇਆ। ਤੇ ਆਹ ਥੱਲੇ ਚੈਨਰ ਚੂਨਰ ਪੂਰੇ ਮੋਟੇ ਲਾਏ ਆ, ਬਹੁਤ ਸੋਹਣਾ ਬਣਾਇਆ। ਆਹ ਮੱਥੇ ਤੇ ਲਾ ਤੇ, ਤੇ ਆਹ ਟਾਇਰ ਲੱਗਿਆ, ਟਾਇਰਾਂ ਦੇ ਨਾ ਇੱਕ ਬਹੁਤ ਵਧੀਆ ਚੀਜ਼ ਬਣਾਈ ਆ, ਪੈਪ ਲਾ ਕੇ ਟਾਇਰ ਇਕੱਠੇ ਕਰਨ ਨੂੰ, ਜਿਵੇਂ ਤਵੀਆਂ ਦੇ ਲੱਗੇ ਹੁੰਦੇ ਆ ਥੱਲੇ ਹਿੱਸਾ ਲਾਉਣ ਨੂੰ, ਉਵੇਂ ਬਣਾਇਆ। ਬਹੁਤ ਸੋਹਣਾ ਜੁਗਾੜ ਲੱਗਿਆ ਇਹ ਮੈਨੂੰ ਤੇ ਬਹੁਤ ਵਧੀਆ ਬਣਾਇਆ ਸੁਹਾਗਾ ਤੇ ਪੂਰਾ ਮੁਸਤਕਿਲ ਆ। ਆਹ ਚੈਨਰ ਚੂਨਰ ਲਾ ਕੇ ਵਧੀਆ, ਆਹ ਪਾਈਪਾਂ ਪੂਪ ਲਾ ਕੇ ਇਕੱਠਾ ਕਰਨ ਵਾਸਤੇ ਵੇਖ। ਆਹ ਗੁੱਲੀਆਂ ਗਲੀਆਂ ਬਹੁਤ ਸੋਹਣੀਆਂ ਲਾਈਆਂ ਤੇ ਇੱਕ ਇੱਥੇ ਬਹੁਤ ਵਧੀਆ ਹੋਰ ਚੀਜ਼ ਬਣਾਈ ਆ, ਉਹ ਮੈਨੂੰ ਬਹੁਤ ਸੋਹਣੀ ਲੱਗੀ ਆ। ਆਹ ਕੁੰਡਾ, ਇੱਥੇ ਹੁੱਕ ਲੱਗੀ ਹੁੰਦੀ ਆ ਤੇ ਆਹ ਕੁੰਡੇ ਵਾਲਾ ਜੁਗਾੜ ਬਹੁਤ ਵਧੀਆ ਲੱਗਾ, ਬਹੁਤ ਸੋਹਣਾ। ਆਹ ਕੁੰਡਾ ਫੱਟੀ 'ਚ ਪੈ ਜਾਂਦਾ ਤੇ ਬਹੁਤ ਵਧੀਆ ਸੋਹਣਾ ਬਣਾਇਆ ਸੁਹਾਗਾ। ਤੇ ਜੇ ਕਿਸੇ ਨੇ ਬਣਾਉਣਾ ਹੋਵੇ ਤਾਂ ਨੰਬਰ ਉੱਤੇ ਦਿੱਤਾ ਤੇ ਸੰਪਰਕ ਕਰ ਸਕਦੇ ਮਿਸਤਰੀ ਨਾਲ, ਆਪਣੇ ਨਾਲ। ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਆਹ ਦੇਖੋ, ਬਹੁਤ ਸੋਹਣਾ ਬਣਾਇਆ ਸੁਹਾਗਾ ਤੇ ਬਹੁਤ ਮੁਸਤਕਿਲ, ਬਹੁਤ ਵਧੀਆ, ਸਫਾਈ ਸਫੂਈ ਬਹੁਤ ਵਧੀਆ ਕੀਤੀ ਆ ਤੇ ਬਹੁਤ ਸੋਹਣਾ ਬਣਾਇਆ। ਪੂਰਾ ਹੈਵੀ ਆ ਸੁਹਾਗਾ, ਐਂ ਨਹੀਂ ਕੋਈ ਵੀ ਮਾੜਾ ਮੋਟਾ ਹੋਊਗਾ। ਤੇ ਆਹ ਵੇਖੋ ਕਿੱਡਾ ਸੋਹਣਾ ਲੱਗਦਾ ਦੂਰੋਂ, ਪੂਰਾ ਸੋਹਣਾ ਲੱਗਦਾ, ਮਾੜੀ ਘੜੀ ਗੱਲ ਨਹੀਂ ਗੀ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ।